ਇੱਕ ਹੋਰ ਹੈ ਅ, ਸੁਲਤਾਨ, ਕਿ ਜਿਹੜੇ ਜਿੱਥੇ ਮਦਦ ਪਹੁੰਚਣੀ ਚਾਹੀਦੀ ਹੈ ਨਾ, ਉੱਥੇ ਨਹੀਂ ਪਹੁੰਚਦੀ, ਜਾਂ ਤਾਂ ਲੋਕ ਲਵਾ ਲੈਂਦੇ ਆ ਜਾਂ ਬਾਈ ਹੁਣੀ ਅ, ਜਿਹੜੇ ਸੇਵਾ ਕਰਦੇ ਉਹ ਪਿੱਛੋਂ ਮੁੜ ਜਾਂਦੇ ਆ। ਇਹਦੇ ਬਾਰੇ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਤੁਸੀਂ ਉੱਥੇ ਜਾਂਦੇ ਹੋ ਜਿੱਥੇ ਨਹੀਂ ਹੈ ਕੋਈ ਕਨੈਕਟੀਵਿਟੀ, ਹੈ ਨਾ?
ਭਾਈ ਆਪਾਂ ਨੂੰ ਸੱਤ ਦਿਨ ਹੋ ਗਏ ਹਨਾ ਕਿ ਸਾਨੂੰ ਹੁਣ ਲੋਕਾਂ ਦਾ ਪੂਰਾ ਭੇਦ ਆ ਗਿਆ ਵਾ ਕਿ ਜਿਹਦੇ ਕੋਲ ਪੁੱਜਣਾ ਚਾਹੀਦਾ ਉਹਦੇ ਕੋਲ ਨਹੀਂ ਪੁੱਜਣ ਡਿਆ। ਲੋਕ ਪਹਿਲਾਂ ਹੀ ਲੁਹਾਈ ਜਾਂਦੇ ਆ ਹਨਾ। ਹੁਣ ਆਪਾਂ ਕੋਈ ਆਪਾਂ ਤੇ ਆਪਣੀ ਸ਼ਰਧਾ ਭਾਵ ਨਾਲ ਸੇਵਾ ਲੈ ਕੇ ਜਾਂਦੇ ਆ ਹਨਾ, ਲੋਕੀ ਬੁੱਢੀਆਂ ਤੋੜੇ ਲੈ ਲਿਆਉਂਦੀਆਂ, ਰਸ ਜੋ ਵੀ ਹੁੰਦਾ ਸਾਰਾ ਕੁਝ ਪਹਿਲਾਂ ਹੀ ਮੁਕਾ ਦਿੰਦੇ, ਉਹਨਾਂ ਤੱਕ ਚੀਜ਼ ਪਹੁੰਚਣ ਨਹੀਂ ਦਿੰਦੇ। ਹੁਣ ਰਾਤੀ ਮੈਨੂੰ ਫੋਨ ਵੀ ਆਇਆ ਸੀ, ਇੱਕ ਵੀਰ ਆਇਆ ਇੱਧਰ ਕਪੂਰਥਲੇ ਵਾਲੀ ਸਾਈਡ ਤੋਂ, ਤੇ ਉਹ ਵੀਰ ਕਹਿਣ ਡੇ ਕਿ ਆਪਾਂ ਵੀਰ ਦੱਸਣ ਡੇ ਕਿ ਇੰਨਾ ਯਾਰ ਲੋਕ ਇਰੀਟੇਟ ਕਰਦੇ ਆ ਹਨਾ, ਪਹਿਲਾਂ ਹੀ ਸਾਰਾ ਕੁਝ ਲਹਾ ਲੈਂਦੇ ਆ, ਤਾਂ ਇੰਨਾ ਚੰਗਾ ਆਪਾਂ ਇੱਕ ਮਿੱਟੀ ਦਾ ਤੋੜਾ ਲੈ ਕੇ ਆਉਂਦੇ, ਬੰਦ ਤੇ ਬੰਦ ਕਰ ਦਿੰਦੇ।
ਹੂੰ
ਤੇ ਪਰ ਲੋਕਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਹਨਾ, ਕਿ ਸਾਰਿਆਂ ਨਾਲ ਯਾਰ ਵੰਡ ਕੇ ਖਾਣਾ ਚਾਹੀਦਾ, ਮੈਂ ਤੇ ਇਹੋ ਕਹਿਣਾ ਚਾਹੁੰਦਾ ਵਾਂ।
ਹੂੰ ਇਦਾਂ ਇਹ ਬਾਈ ਨਾ ਕਰਿਆ ਕਰੋ, ਅਹ ਕਿਉਂਕਿ ਉਹਨਾਂ ਲਓ ਸੇਵਾ ਕਰਨ ਵਾਲੇ ਵੀਰ ਬਹੁਤ ਹੈ, ਇਹ ਥੁੜਦੀ ਨਹੀਂ ਹੈ ਸੇਵਾ ਕਦੀ ਵੀ, ਕਿਉਂਕਿ ਬਹੁਤ ਵੀਰ ਨੇ ਸੇਵਾ ਕਰਨ ਵਾਲੇ, ਬਟ ਜਿੰਨੀ ਕੁ ਲੋੜ ਹੈ ਉਹਨਾਂ ਕੁ ਲੈ ਲਿਆ, ਵਾਧੂ ਨਾ ਕਰੋ ਇਦਾਂ। ਇਹ ਬਹੁਤ ਹੁਣ ਇਹ ਕੰਮ ਚੱਲਿਆ, ਤਾਂ ਅੱਗੇ ਉੱਥੋਂ ਤੱਕ ਜ਼ਰੂਰ ਪਹੁੰਚ ਲੈਣ ਦਿਓ ਜਿੱਥੋਂ ਤੱਕ ਸੇਵਾ ਦੀ ਲੋੜ ਹੈ। ਮੈਂ ਕਿਉਂ ਦ- ਇੰਨੇ ਦਿਲਦਾਰ ਕਿਉਂ ਆ ਬੰਦੇ, ਕਿਉਂ ਆਪਾਂ ਮਦਦ ਕਰਨ ਤੁਰ ਪੈਂਦੇ ਆ ਜਦੋਂ ਸਾਡੇ ਤੇ ਮੁਸੀਬਤ ਆਉਂਦੀ ਹੈ? ਬਾਹਰਲਿਆਂ ਵੀ ਕਰਦੇ ਆ, ਹੁਣ ਤਾਂ ਪੰਜਾਬੀ ਆ, ਕਿਉਂ ਇੰਨੀ ਦਲੇਰੀ ਕਿਉਂ?
ਇਹ ਸਰ ਜੀ ਸ਼ੁਰੂ ਤੋਂ ਤੁਹਾਨੂੰ ਪਤਾ ਆਪਣੇ ਗੁਰੂਆਂ ਹਨਾ ਸਾਨੂੰ ਦਿੱਤੇ ਬਖਸ਼ਿਆ ਥਾਪੜਾ ਦਿੱਤਾ ਆ ਉਦੋਂ ਹਨਾ, ਉਹਦੇ ਸਦਕੇ ਚੱਲੀ ਜਾਣ ਡਿਆ ਸਾਰਾ ਪੰਜਾਬ ਦਾ ਹਨਾ।
ਹਾਂ। ਹੂੰ
ਬਾਕੀ ਇਹ ਆ ਵੀ ਵੇਖੋ ਮਾੜੀ ਜਿਹੀ ਮੁਸੀਬਤ ਆਉਂਦੀ ਹੈ ਕਿੱਦਾਂ, ਸਾਰੇ ਆਪਾਂ ਇਕੱਠੇ ਹੋ ਕੇ ਇੱਕ ਦੂਜੇ ਦੇ ਸਹਾਰਾ ਬਣ ਕੇ ਤੇ ਆਪਾਂ ਹਰ ਇੱਕ ਚੀਜ਼ ਮੰਨ ਲਓ ਸਾਡੇ ਕੋਲ ਪਹੁੰਚ ਵੀ ਜਾਂਦੀ ਹੈ, ਅਸੀਂ ਅੱਗੇ ਵੀ ਪਹੁੰਚਾਈ ਜਾਂਦੇ ਹਾਂ ਤੇ ਇਦਾਂ ਹੀ ਬਸ ਵਾਹਿਗੁਰੂ ਸਾਡੇ ਕੋਲ ਸੇਵਾ ਲਈ ਜਾਏ ਤੇ ਅਸੀਂ ਕਰੀ ਜਾਈਏ।
ਹੂੰ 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 ਸੁਲਤਾਨ ਬਾਈ, ਦੇ- ਡੋਲਦਾ ਨਹੀਂ ਆ ਮਨ ਜਿਹਾ ਯਾਰ, ਇੱਕ ਸੌ ਦੋ ਬੁਖਾਰ ਹੈ ਛਾਠਾਂ, ਅੱਜ ਰੈਸਟ ਕਰ ਲੈਨੇ ਆ, ਕੀ ਆ ਸੇਵਾ ਕਰ ਹੀ ਰਹੇ ਉਦਣ ਦੀ।
ਭਾਜੀ ਗੱਲ ਏਦਾਂ ਵਾ ਕਿ ਸਾਡੇ ਗੁਰੂਆਂ ਸਾਨੂੰ ਨਾ ਚੜ੍ਹਦੀ ਕਲਾ 'ਚ ਰਹਿਣਾ ਸਿਖਾਇਆ ਵਾ।
ਹੂੰ
ਜੇ ਤੁਸੀਂ ਵੀਡੀਓ ਵੇਖੇ ਹੋਣੇ ਸੋਸ਼ਲ ਮੀਡੀਆ ਤੇ ਕਿੰਨੀਆਂ ਹਨਾ ਕਿ ਲੋਕਾਂ ਦੇ ਘਰ ਵੀ ਰੁੜ ਗਏ ਹਨਾ, ਕੁਛ ਵੀ ਹੋ ਗਿਆ ਵਾ ਨਾ, ਕਿਸੇ ਨੂੰ ਇੰਨੀ ਜ਼ਿਆਦਾ ਪਰਵਾਹ ਨਹੀਂ ਹੈਗੀ। ਲੋਕ ਕਹਿੰਦੇ ਕਿ ਚੜ੍ਹਦੀ ਕਲਾ ਹੀ ਆ ਬਸ। ਯਾਰ ਲੋਕ ਨਾ ਰੱਬ ਨੂੰ ਮੰਨਦੇ ਬੜਾ ਵਾ ਕਿ ਕੋਈ ਤਗੜਾ ਹੀ ਹੋਊਗਾ ਹਨਾ, ਜੋ ਵੀ ਕਰਦਾ ਮਹਾਰਾਜ ਚੰਗੇ ਲਈ ਕਰਦਾ ਵਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।
ਹੂੰ
ਬਸ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ, ਮੈਂ ਤੇ ਇਹੋ ਕਹਾਂਗਾ, ਦਿਲ ਵੱਡਾ ਰੱਖੋ।
ਹੂੰ, ਇਹ ਵੀ ਕਹਿ ਰਹੇ ਲੋਕ, ਕਹਿੰਦੇ ਕਿ ਸਾਡੇ ਨਾਲੋਂ ਨਾ ਬਾਹਰੋਂ ਆਣ ਕੇ ਕੋਈ ਨਹੀਂ ਖੜਦਾ, ਮੈਨੂੰ ਲੱਗਦਾ ਲੋੜ ਹੀ ਨਹੀਂ ਹੈ ਜਿੰਨੇ ਆਪਣੇ ਬੰਦੇ ਕਰ ਲੈਂਦੇ ਆ।
ਲੋੜ ਹੀ ਨਹੀਂ ਭਾਜੀ, ਹੁਣ ਸਾਨੂੰ ਇੰਨੇ ਫੋਨ ਕਾਲ ਆਉਣ ਡੇ ਹਨਾ ਕਿ ਆਪਾਂ ਇੱਧਰ ਆ ਕੇ ਸੇਵਾ ਕਰਨੀ ਹੈ ਨਾ, ਤਾਂ ਆਪਾਂ ਉਹਨਾਂ ਨੂੰ ਖਿਲਾਰ ਕੇ ਰੱਖਿਆ ਵਾ, ਜਦੋਂ ਪਾਣੀ ਲੱਥੂਗਾ ਹਨਾ ਉਦੋਂ ਜ਼ਿਆਦਾਤਰ ਲੋੜ ਪੈਣੀ ਆ ਇਹ ਚੀਜ਼ਾਂ ਦੀ, ਕਿਉਂਕਿ ਉਦੋਂ ਬਿਮਾਰੀਆਂ ਹੀ ਵੱਧ ਲੱਗਣੀਆਂ, ਲੋਕਾਂ ਦੇ ਪਸ਼ੂ ਮਰੇ ਪਏ, ਬਹੁਤ ਜ਼ਿਆਦਾ ਸਮੈਲ ਆਉਂਦੀ ਆ, ਸਭ ਕੁਝ ਇਦਾਂ ਹੀ ਆ, ਥੋੜ੍ਹਾ ਥੋੜ੍ਹਾ ਕਰਕੇ ਹੋ ਜਾਊਗਾ ਸਾਰਾ ਕੁਝ, ਪਰ ਟਾਈਮ ਲੱਗੂ ਇਸ ਚੀਜ਼ ਨੂੰ।
ਹੂੰ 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 ਅੱਛਾ, ਕੋਈ ਹੈ ਕੋਈ ਤੁਹਾਡਾ ਸਟੋਰੇਜ ਜਿੱਥੇ ਤੁਸੀਂ ਬਣਾਇਆ ਹੋਵੇ, ਜਿਹੜੇ ਵੀਰ ਨੇ ਕੋਈ ਸੇਵਾ ਕਰਨੀ ਹੈ ਜਾਂ ਤੁਹਾਡੇ ਥਰੂ ਕਈ ਸਮਾਨ ਲੈ ਕੇ ਆਵੇ, ਕਿਸ ਚੀਜ਼ ਦੀ ਲੋੜ ਹੈ, ਜਾਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅਜੇ ਨਹੀਂ, ਜਦੋਂ ਪਾਣੀ ਲੱਥ ਗਿਆ ਫਿਰ ਲੋੜ ਹੈ?
ਹਾਂਜੀ ਭਾਜੀ ਲੋੜ ਤੇ ਹਰੇਕ ਚੀਜ਼ ਦੀ ਹੁੰਦੀ, ਤੁਹਾਨੂੰ ਪਤਾ ਘਰਾਂ 'ਚ ਹਨਾ ਕਿ ਹਜੇ ਲੋੜ ਨਹੀਂ ਹੈਗੀ, ਥੋੜਾ ਟਾਈਮ ਬਾਅਦ ਚ ਲੋੜ ਆ, ਜੋ ਉਹੀ ਪਾਣੀ ਲੱਥੂਗਾ ਨਾ ਸਾਰਾ ਕੁਝ ਤੇ ਹਜੇ ਲੋਕ ਰੁਕ ਜਾਣ। ਵੈਸੇ ਜਿਹੜਾ ਦੁਆਬਾ, ਮਾਝਾ, ਮਾਲਵਾ ਸਾਰਿਆਂ ਬਹੁਤ ਜ਼ਿਆਦਾ ਸਪੋਰਟ ਕੀਤੀ ਭਾਜੀ। ਸਾਰੇ ਜਣੇ ਇੱਕ ਵਾਰੀ ਥੰਮ ਬਣ ਕੇ ਖਲੋ ਗਿਆ ਕਿ ਹਾਂ ਪੰਜਾਬ ਨਾਲ ਬਾਕੀ ਪੰਜਾਬੀ ਨਾਲ ਪੰਜਾਬੀ ਖੜਦਾ, ਇਹੀ ਚੱਕਰ।
ਹੂੰ ਹੂੰ ਅੱਛਾ, ਤੁਸੀਂ ਕਿੰਨੇ ਕੁ ਜਾਣੇ ਹੋ ਟੀਮ ਦੇ?
ਆਪਾਂ ਭਾਜੀ ਪੱਚੀ ਤੀਹ ਜਾਣੇ, ਦੋ ਚਾਰ ਜਾਣੇ ਸਾਡੇ ਹੋਰ ਬਿਮਾਰ ਹੋ ਗਏ ਆ।
ਅੱਛਾ।
ਤੇ ਤੁਹਾਨੂੰ ਪਤਾ ਹੀ ਭਾਈ, ਜਦੋਂ ਪਾਣੀ 'ਚ ਰਹਿਣਾ ਵਾ ਨਾ ਚੱਤੋ ਪੈਰ, ਮੈਂ ਬੱਚਿਆਂ ਨੂੰ ਮਿਹਨਤ ਕਰਾਉਂਦਾ ਹਨਾ, ਉਹ ਵੀ ਮੈਂ ਉੱਥੇ ਕਰਾ ਰਿਹਾ।
ਹੂੰ
ਹੁਣ ਜਾ ਕੇ ਆਪਾਂ ਮਿਹਨਤ ਵੀ ਕਰਾਉਣੀ ਆ, ਉਹ ਵੀ ਕਰਾਉਣੀ ਭਾਜੀ, ਇਸ ਤਰ੍ਹਾਂ ਬੱਚੇ ਟੁੱਟ ਜਾਂਦੇ, ਮਾੜਾ ਅਸਰ ਪੈਂਦਾ।
ਅੱਛਾ, ਉਹ ਵੀ ਕਰਾਉਣੀ ਨਾਲ? ਹਾਂ।
ਹਾਂਜੀ।
ਤੇ ਘਰੋਂ ਨਹੀਂ ਫੋਨ ਆਉਂਦਾ ਕਿ ਪੁੱਤ ਗਾਂਹ ਨਾ ਜਾਇਓ ਪਾਣੀ 'ਚ, ਜਦੋਂ ਕੋਈ ਖਬਰ ਘਰੇ ਸੁਣਦਾ ਹੈ ਜਾਂ ਕਰਦੇ ਹੁੰਦੀਆਂ ਨਾ ਮਾਵਾਂ ਤਾਂ ਫਿਕਰ ਕਰਦੀਆਂ, ਤੇ ਤੁਹਾਨੂੰ ਇਹ ਨਹੀਂ, ਸਾਰੇ ਨੌਜਵਾਨ ਹੋ ਪੱਚੀ ਤੋਂ ਤੀਹ ਜਾਣੇ, ਘਰੋਂ ਨਹੀਂ ਫੋਨ ਆਉਂਦੇ ਕਿ ਕੋਈ ਨਹੀਂ ਆ ਜਾਓ, ਥੋੜਾ ਪਾਣੀ ਲੱਥ ਲੈਣ ਦਿਓ ਫਿਰ ਕਰ ਲਿਓ?
ਹਾਂਜੀ। ਨਹੀਂ ਭਾਜੀ, ਘਰ ਦੇ ਵੀ ਇਹੋ ਆਂਦੇ ਆ ਕਿ ਚੜ੍ਹਦੀ ਕਲਾ ਬਸ ਲੱਗੇ ਰਹੋ, ਕੋਈ ਚੱਕਰ ਹੀ ਨਹੀਂ ਭਾਜੀ।
ਹਾਂ।
ਬਾਕੀ ਭਰਾਵਾਂ ਦਾ ਸਾਥ ਬਹੁਤ ਜ਼ਿਆਦਾ ਵਾ, ਇਹ ਦਿਨ ਰਾਤ ਨਹੀਂ ਵੇਖਦੇ, ਜਦੋਂ ਆਵਾਜ਼ ਮਾਰੀ ਉਦੋਂ ਖੜ ਜਾਂਦੇ ਕੰਧਾਂ ਬਣ ਕੇ ਭਾਜੀ।
ਹੂੰ
ਹੋਰ ਕੀ ਚਾਹੀਦਾ ਬੰਦੇ ਨੂੰ?
ਹੂੰ ਠੀਕ ਹੈ। ਕੋਈ ਸੁ- ਸੁਨੇਹਾ ਸਾਡੇ ਲੋਕਾਂ ਨੂੰ ਲਾਉਣਾ ਹੋਵੇ ਜਾਂ ਕਿਸੇ ਚੀਜ਼ ਦੀ ਲੋੜ ਹੈ?
ਲੋੜ ਕਿਸੇ ਚੀਜ਼ ਦੀ ਨਹੀਂ ਹੈਗੀ, ਲੋੜ ਪੈਣ ਤੇ ਆਪਾਂ ਵੀਡੀਓ ਪਾ ਦਾਂਗੇ।
ਹੂੰ
ਠੀਕ ਆ। ਡੰਗਰਾਂ ਦਾ ਚਾਰੇ ਦਾ ਵਧੀਆ ਸਰੀ ਜਾਂਦਾ, ਸਾਰਾ ਕੁਝ ਓਕੇ ਆ। ਲੋੜ ਪਈ ਤੇ ਤੁਹਾਨੂੰ ਜ਼ਰੂਰ ਦੱਸਾਂਗੇ, ਹਜੇ ਫਿਲਹਾਲ ਲੋੜ ਹੈ ਨਹੀਂ। ਆਪਣੇ ਕੋਲ ਵੀ ਇੱਕ ਟਰੱਕ ਸਮਾਨ ਦਾ ਪਿਆ, ਰਸਦ ਦਾ ਪਿਆ ਵਾ, ਲੋੜ ਪਈ ਤੇ ਮੰਗਾ ਲਾਂਗੇ। ਬਾਕੀ ਅਸੀਂ ਕਿਸੇ ਕੋਲ ਪੈਸਾ ਵੀ ਨਹੀਂ ਲਿਆ।
ਹੂੰ
ਲੋਕ ਸੇਵਾ ਲੈ ਕੇ ਆਉਂਦੇ ਵੀਰ ਆਪਣੇ ਭਰਾ ਹਨਾ, ਤੇ ਉਹਨਾਂ ਨੇ ਇਹੋ ਕਹੀਦਾ ਤੁਸੀਂ ਲਹਾ ਜਾਓ, ਅਸੀਂ ਪਿੰਡ ਪਿੰਡ 'ਚ ਜਾਣ ਡੇ ਆ ਤੇ ਆਪਾਂ ਸੇਵਾ ਕਰ ਦਾਂਗੇ।
ਹੂੰ
ਹਾਂਜੀ।
ਹੂੰ ਐਨ ਆਰ I ਵੀਰ ਵੀ ਸੰਪਰਕ ਕਰਦੇ, ਉਹ ਵੀ ਸੇਵਾ ਦੇ ਰਹੇ?
ਹਾਂਜੀ, ਐਨ ਆਰ ਆਈ ਵੀਰ ਵੀ ਸੰਪਰਕ ਕਰਦੇ, ਪਰ ਅਸੀਂ ਕਿਸੇ ਵੀ ਵੀਰ ਕੋਲ ਕੋਈ ਵੀ ਰੁਪਈਆ ਨਹੀਂ ਲਿਆ।
ਹੂੰ
ਅਸੀਂ ਇਹ ਆਨੇ ਕਿ ਰਸਦ ਪੁੱਜਦੀ ਕਰ ਦੋ, ਅਸੀਂ ਅੱਗੇ ਪਹੁੰਚਾ ਦਾਂਗੇ।
ਹੂੰ ਤਾਂ ਇਹ ਇਹ ਇੰਨੀ ਨਹੀਂ ਹੈ, ਇਹ ਬਹੁਤ ਵੱਡੀ ਹੈ ਬਾਈ।
ਬਸ ਭਾਜੀ ਇੰਨੀ ਕੁ ਆ।
ਕਿਸੇ ਦੀ ਜਿੰਨੇ ਰਸਤ ਦੇਤੀ ਉਹਦੀ ਤਾਂ ਜ਼ਿੰਮੇਵਾਰੀ ਖਤਮ, ਉਹਦਾ ਲਿਖਿਆ ਗਿਆ ਵੀ ਹਨਾ, ਪਰ ਇਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਅੱਗੇ ਉਹ ਰਸਤ ਜਿਹੜੀ ਹੈ ਨਾ ਸਹੀ ਜਗ੍ਹਾ ਪਹੁੰਚ ਜਾਵੇ।
ਬਿਲਕੁਲ ਭਾਜੀ, ਹਾਂਜੀ।
ਸੋ ਇਹ ਉਹ ਸਾਡੇ ਵੀਰ ਹੈ, ਇਹਨਾਂ ਲਈ ਵੀ ਅਰਦਾਸ ਕਰਿਆ ਕਰੋ ਕਿ ਇਹਨਾਂ ਦੀ ਜਿਹੜੀ ਭਾਵਨਾ ਨਾ ਉਹ ਇਦਾਂ ਹੀ ਰਵੇ ਮਨਾਂ ਦੇ ਵਿੱਚ, ਰਹਿੰਦੀ ਉਮਰ ਤੱਕ ਇਹ ਲੋਕਾਂ ਦੀ ਇਦਾਂ ਹੀ ਸੇਵਾ ਕਰਦੇ ਰਹਿਣ। ਬਹੁਤ ਵੱਡੇ ਹੌਸਲੇ ਆ। ਘਰ ਦੇ ਵਿੱਚੋਂ ਬਾਹਰ ਕੋਈ ਬ- ਬੱਦਲ ਵੀ ਗੜਕੇ ਨਾ ਤਾਂ ਅਸੀਂ ਬਾਹਰ ਨਿਕਲਣੋਂ ਵੀ ਡਰਦੇ ਆ, ਤਾਂ ਇਹ ਜਿਹੜੇ ਹਾਲਾਤਾਂ ਦੇ ਵਿੱਚ ਬਾਈ ਹੁਣੀ ਤੁਰੇ ਫਿਰਦੇ ਨਾ, ਇਹ ਜ਼ਰੂਰ ਐਪਰੀਸ਼ੀਏਟ ਕਰਨਾ ਬਣਦਾ ਹੈ, ਅਹ ਕਿਉਂਕਿ ਇਹਨਾਂ ਨੇ ਕੀ ਖੱਟ ਲੈਣਾ, ਗਾੜੀ ਕਿਹੜੇ ਪੈਸੇ ਡਿੱਗੇ ਆ ਵੀ ਬੋਰੀਆਂ ਚੁੱਕ ਕੇ ਇਹਨਾਂ ਨੇ ਘਰਾਂ ਚੋਂ ਘਰ ਲੈ ਜਾਣੇ। ਇਹ ਤਾਂ ਸਗੋਂ ਰਾਸ਼ਨ ਅਹ, ਟਰਾਲੀਆਂ ਤੁਹਾਨੂੰ ਵਿਖਾਈਆਂ ਭਰਿਆ ਹੈ, ਤਾਂ ਘਰ ਘਰ ਜਾ ਕੇ ਵੰਡ ਰਹੇ ਆ, ਨਾ ਆਪਣੀ ਸਿਹਤ ਦੇਖ ਰਹੇ ਆ ਔਰ ਨਾ ਇਹ ਦੇਖ ਰਹੇ ਵੀ ਸਾਨੂੰ ਕੋਈ ਇਹ ਪਾਣੀ ਤੋਂ ਬਿਮਾਰੀ ਲੱਗ ਜੇਗੀ। ਤਾਂ ਜ਼ਰੂਰ ਸਪੋਰਟ ਕਰਿਆ ਕਰੋ ਬਾਈ, ਔਰ ਜਿਸ ਚੀਜ਼ ਦੀ ਲੋੜ ਹੈ ਤੁਸੀਂ ਇਹਨਾਂ ਦੀ ਟੀਮ ਦੇ ਨਾਲ ਵੀ ਸੰਪਰਕ ਕਰ ਸਕਦੇ ਹੋ। ਬਾਕੀ ਇਹ ਵੀ ਸੋਸ਼ਲ ਮੀਡੀਆ ਤੇ ਆਪਣੀ ਵੀਡੀਓ ਪਾ ਕੇ ਜਿਹੜੀ ਉਹ ਤੁਹਾਨੂੰ ਦੱਸ ਦੇਣਗੇ, ਪਰ ਚੀਜ਼ ਪੁੱਜਦਾ ਉੱਥੇ ਕਰਵਾਓ ਜਿੱਥੇ ਅਸਲ ਮਾਇਨੇ ਦੇ ਵਿੱਚ ਜ਼ਰੂਰਤ ਹੈਗੀ ਆ।